ਇਹ ਜਿਹੇ ਨੂੰ ਨਾ, ਝੰਡੇ ਵਰਗੇ ਸ਼ਰਾਬੀ ਨੂੰ ਤਾਂ ਮਸਲ ਕੇ ਰੱਖ ਦਿੰਦਾ ਹੁੰਦਾ ਮੈਂ। ਸੈਂਟਰ ਤਾਂ ਈਡੀ ਨੂੰ ਵਰਤਦਾ ਤੇ ਤੂੰ ਵਿਜੀਲੈਂਸ ਨੂੰ ਵਰਤਦਾ। ਔਰ ਮੈਂ ਤੁਹਾਨੂੰ ਕਹਿੰਦਾ ਸੀ ਐਸਆਈਟੀ ਦੇ ਹੱਕ 'ਚ ਕੁਝ ਨਹੀਂ, ਇਹ ਸਾਰਾ ਕੁਝ ਭਗਵੰਤ ਮਾਨ ਹੀ ਹੈ। ਕੱਲ ਉਹਨੇ ਆਪਦੇ ਇੰਟਰਵਿਊ 'ਚ ਮੰਨ ਲਿਆ, ਉਹਨੂੰ ਸਵਾਲ ਪੁੱਛਿਆ ਗਿਆ। ਭਗਵੰਤ ਮਾਨ ਕਹਿੰਦਾ there were many loose ends, ਮਤਲਬ ਕਿ ਕੇਸ ਬਣਦਾ ਨਹੀਂ ਸੀ, ਧੱਕੇ ਨਾਲ ਬਣਾਤਾ। ਜਿਹੜੀ ਗੱਲ ਮੈਂ ਕਹਿੰਦਾ ਸੀ ਕਿ ਸਿਆਸਤ ਤੋਂ ਪ੍ਰੇਰਿਤ ਹੈ, ਅੱਜ ਭਗਵੰਤ ਮਾਨ ਕਹਿ ਰਿਹਾ। ਮੈਂ ਫੇਰ ਕਹਿੰਦਾ ਭਗਵੰਤ ਨੂੰ, ਤੇਰੀਆਂ ਦੌੜਾਂ ਲਵਾਵਾਂ।
ਡਰੱਗ ਮਾਮਲੇ ਵਿੱਚ ਘਿਰੇ ਅਕਾਲੀ ਲੀਡਰ ਬਿਕਰਮ ਸਿੰਘ ਮਜੀਠੀਆ ਨੇ ਇੱਕ ਵਾਰ ਫਿਰ ਤੋਂ CM ਮਾਨ ਨੂੰ ਘੇਰਿਆ ਹੈ। ਮਜੀਠੀਆ ਦਾ ਕਹਿਣਾ ਹੈ ਕਿ CM ਭਗਵੰਤ ਮਾਨ ਤੇ ਆਪ ਲੀਡਰਸ਼ਿਪ ਇੱਕੋ ਗੱਲ ਕਰਦੇ ਨਜ਼ਰ ਆਉਂਦੇ ਨੇ ਕਿ ਦੇਸ਼ ਵਿੱਚ ਈਡੀ ਦਾ ਦੁਰਉਪਯੋਗ ਹੋ ਰਿਹਾ ਹੈ, ਲੇਕਿਨ ਪੰਜਾਬ ਵਿੱਚ ਜੋ ਵਿਜੀਲੈਂਸ ਕਰ ਰਹੀ ਹੈ, ਕੀ ਉਹ ਸਹੀ ਹੈ? ਮਜੀਠੀਆ ਦਾ ਕਹਿਣਾ ਹੈ ਕਿ ਉਹਨਾਂ ਖਿਲਾਫ ਡਰੱਗ ਦਾ ਪਰਚਾ ਵੀ ਸਿਆਸੀ ਰੰਜਿਸ਼ ਦਾ ਨਤੀਜਾ ਹੈ। ਪਹਿਲਾਂ ਕਾਂਗਰਸ ਨੇ ਆਪਣੀ ਨਾਕਾਮੀ ਛੁਪਾਉਣ ਲਈ ਝੂਠਾ ਪਰਚਾ ਕੀਤਾ ਤੇ ਹੁਣ ਮੁੱਖ ਮੰਤਰੀ ਭਗਵੰਤ ਮਾਨ ਉਹਨਾਂ ਖਿਲਾਫ ਝੂਠੇ ਸਬੂਤ ਤਿਆਰ ਕਰ ਰਹੇ ਨੇ। ਇੰਨਾ ਹੀ ਨਹੀਂ, ਮਜੀਠੀਆ ਨੇ ਚੇਤਾਵਨੀ ਤੱਕ ਦੇ ਦਿੱਤੀ ਕਿ ਸਮਾਂ ਆਉਣ ਤੇ ਉਹ ਮਾਨ ਦੀਆਂ ਦੌੜਾਂ ਲਵਾਉਣਗੇ।
ਹੋਮ ਮਿਨਿਸਟਰ ਸਾਹਿਬ ਦੀ ਦੇਖੋ, ਮੈਂ ਧੰਨਵਾਦੀ ਹਾਂ ਭਗਵੰਤ ਮਾਨ ਦਾ, ਉਹਨਾਂ ਦਾ ਇੰਟਰਵਿਊ ਹੈ, ਅੰਗਰੇਜ਼ੀ ਅਖਬਾਰ 'ਚ ਦਿੱਤਾ, ਕਹਿੰਦੇ Centre using ED as a weapon to silence opposition. Bhai, centre ਤਾਂ ਈਡੀ ਨੂੰ ਵਰਤਦਾ ਤੇ ਤੂੰ ਵਿਜੀਲੈਂਸ ਨੂੰ ਵਰਤਦਾ। ਤੇ ਮੈਂ ਆਪਦੇ ਭਰਾ ਨੂੰ ਧੰਨਵਾਦ ਕਰਨਾ ਚਾਹੁੰਦਾ। ਦੇਖੋ, ਮੈਂ ਪਹਿਲੇ ਦਿਨ ਤੋਂ ਕਹਿੰਦਾ ਸੀ, ਐਸਆਈਟੀ ਦੇ 6 ਚੀਫ ਬਦਲਤੇ, ਔਰ ਮੈਂ ਤੁਹਾਨੂੰ ਕਹਿੰਦਾ ਸੀ ਐਸਆਈਟੀ ਦੇ ਹੱਕ 'ਚ ਕੁਝ ਨਹੀਂ, ਇਹ ਸਾਰਾ ਕੁਝ ਭਗਵੰਤ ਮਾਨ ਹੀ ਹੈ। ਔਰ ਕੱਲ ਉਹਨੇ ਆਪਦੇ ਇੰਟਰਵਿਊ 'ਚ ਮੰਨ ਲਿਆ, ਉਹਨੂੰ ਸਵਾਲ ਪੁੱਛਿਆ ਗਿਆ ਕਿ SAD leader Bikram Singh Majithia has been called repeatedly by SIT in a drug case for which he was booked in 21. But why have the authorities have failed to file a challan against him? ਹੁਣ ਜਵਾਬ ਸੁਣਿਓ। ਜਵਾਬ ਕਹਿੰਦਾ the case got complicated during the time of Congress government. ਫਿਰ ਅੱਗੇ ਭਗਵੰਤ ਮਾਨ ਕਹਿੰਦਾ there were many loose ends, ਮਤਲਬ ਕਿ ਕੇਸ ਬਣਦਾ ਨਹੀਂ ਸੀ, ਧੱਕੇ ਨਾਲ ਬਣਾਤਾ। ਜਿਹੜੀ ਗੱਲ ਮੈਂ ਕਹਿੰਦਾ ਸੀ ਕਿ ਸਿਆਸਤ ਤੋਂ ਪ੍ਰੇਰਿਤ ਹੈ, ਅੱਜ ਭਗਵੰਤ ਮਾਨ ਕਹਿ ਰਿਹਾ। ਅੱਗੇ ਕੀ ਕਹਿੰਦਾ? ਕਹਿੰਦਾ we are rewriting case file. ਹੁਣ ਮੈਨੂੰ ਨਹੀਂ ਪਤਾ ਸੀਗਾ ਕਿ ਕੇਸ ਫਾਈਲ ਵੀ ਇਹ ਰੀਰਾਈਟ ਹੋ ਸਕਦੀਆਂ 12 ਸਾਲ ਮਗਰੋਂ, ਇਲੀਗੈਲਿਟੀ ਵੱਡੀ। ਔਰ ਉਹ ਵੀ ਕੌਣ ਕਰ ਰਿਹਾ? ਮੁੱਖ ਮੰਤਰੀ। ਔਰ ਉੱਤੇ ਕੀ ਕਹਿ ਰਿਹਾ? ਕਹਿੰਦਾ ED used as a weapon against opposition. ਤੇ ਤੂੰ ਕੀ ਕਰ ਰਿਹਾ ਭਾਈ? ਔਰ ਅੱਗੇ ਸੁਣੋ ਕੀ ਕਹਿੰਦਾ, ਅਸਲ 'ਚ ਸਿਆਣਾ ਇੰਨਾ ਹਟਦਾ ਤਾਂ ਹੈ ਨਹੀਂ। ਅੱਗੇ ਕਹਿੰਦਾ the challan will definitely be put up. ਮਤਲਬ ਕਿ ਚਲਾਨ ਐਸਆਈਟੀ ਨੇ ਨਹੀਂ ਦੇਣਾ, ਉਹ ਤਾਂ ਭਗਵੰਤ ਮਾਨ ਨੇ ਕਹਿਤਾ ਕਿ ਦੇਣਾ ਪੈਣਾ। ਹੁਣ ਦੱਸੋ, ਭੁੱਲਰ ਸਾਹਿਬ ਦੀਆਂ ਲੱਤਾਂ 'ਚ ਜਾਨ ਹੈ ਜਾਂ ਸ਼ਰਮਾ ਜੀ ਦੀ ਲੱਤਾਂ 'ਚ ਜਾਨ ਹੈ ਕਿ ਚਲਾਨ ਨਹੀਂ ਦੇਣਗੇ? ਚਲਾਨ ਦੇਣ ਦਾ ਨਹੀਂ ਦੇਣ ਦਾ ਫੈਸਲਾ ਤਾਂ ਭਗਵੰਤ ਨੇ ਕਰ ਲਿਆ।
ਪੋਲੀਟੀਕਲੀ ਮੋਟੀਵੇਟਡ ਕੰਮ ਚੱਲ ਰਿਹਾ। ਜੋ ਕਹਿ ਰਿਹਾ ਈਡੀ ਬਾਰੇ ਉਹੀ ਤੂੰ ਕਰ ਰਿਹਾ। ਹੋਮ ਮਿਨਿਸਟਰ ਤੂੰ, ਚਲਾਨ ਫਾਈਲ ਹੋਣਾ ਚਾਹੀਦਾ, ਨਹੀਂ ਹੋਣਾ ਚਾਹੀਦਾ, ਇਹ ਆਈਓ ਵੇਖਦਾ, ਮੁੱਖ ਮੰਤਰੀ ਨਹੀਂ ਵੇਖਦਾ। ਇਸ ਲਈ ਆਹ ਹਾਲਾਤ ਜਦ ਪੰਜਾਬ ਦੇ ਵੀ ਕੁਝ ਇਹੋ ਜਿਹੇ ਬਣੇ ਆ, ਐਵੇਂ ਪਿੱਟਣ ਦੇ।
Majithia ਸਾਹਿਬ, ਤੁਸੀਂ
ਮੈਂ ਕਿਹਾ ਅਸੀਂ ਤਾਂ ਠੋਕ ਵਜਾ ਕੇ ਨਜਿੱਠਦੇ ਇਹਨਾਂ ਨੂੰ। ਔਰ ਮੈਂ ਫੇਰ ਕਹਿਣਾ ਭਗਵੰਤ ਨੂੰ ਕਿ ਤੇਰੀਆਂ ਦੌੜਾਂ ਲਵਾਵਾਂ। ਆ ਇੰਟਰਵਿਊ ਵੇਖਿਆ ਸੀ ਨਾ ਇੱਕ, ਆਪਦੀ ਐਡਾ ਬੇਸ਼ਰਮ ਬੰਦਾ ਆਪਦੀ ਧੀ ਨੂੰ ਪਛਾਣਨ ਤੋਂ ਹਟ ਗਿਆ, ਫੋਟੋ ਥੱਲੇ ਕਰਤੀ। ਤੁਹਾਡੇ ਪੱਤਰਕਾਰ ਨਾਲ ਕਰਨ ਵਾਲੀ ਇੱਕ ਇੰਟਰਵਿਊ ਸੀ, ਉਹ ਫਿਰ ਉਹ ਧੀ ਭੈਣ ਨੇ ਜਿਹੜੀ ਇਹਦੀ ਸੀਰਤ ਨੇ ਫਿਰ ਉੱਥੋਂ ਜਿਹੜੀਆਂ ਇਹਨੂੰ ਲਾਹਨਤਾਂ ਪਾਈਆਂ ਕਿ ਤੈਨੂੰ ਭਾਂਜਾ ਕਹਿਤਾ, ਭਾਂਜਾ ਇਹ ਮੇਰੀ ਭਾਂਜੀ ਹੈ, ਤੈਨੂੰ ਆਪਦੀ ਬੇਟੀ ਨਹੀਂ। ਜਿਹੜਾ ਐਡਾ ਬੇਸ਼ਰਮ ਬੰਦਾ ਹੋਵੇ ਉਹ ਤੋਂ ਪੰਜਾਬੀ ਕੀ ਆਸ ਰੱਖ ਸਕਦੇ? ਜਿਹੜਾ ਆਪਦੀ ਧੀ ਦਾ ਨਾ ਬਣਿਆ ਹੋਵੇ ਉਹਨੇ ਪੰਜਾਬ ਦਾ ਬਣ ਜਾਣਾ। ਇਸ ਲਈ ਮੈਂ ਤਾਂ ਪੰਜਾਬੀਆਂ ਨੂੰ ਕਹੂੰਗਾ ਸੁਚੇਤ ਹੋ ਜਾਓ। ਔਰ ਮੈਨੂੰ ਇਹਦੀ SIT ਫੈਟਆਈਟੀ ਕਿਸੇ ਤੋਂ ਕੱਖ ਨਹੀਂ ਫਿਕਰ।
ਤੁਸੀਂ ਅਕਸਰ
ਇਹ ਜਿਹੇ ਨੂੰ ਤਾਂ ਮੈਂ ਇਹ ਜਿਹੇ ਨੂੰ ਨਾ ਝੰਡੇ ਵਰਗੇ ਸ਼ਰਾਬੀ ਨੂੰ ਤਾਂ ਮਸਲ ਕੇ ਰੱਖ ਦਿੰਦਾ ਹੁੰਦਾ ਮੈਂ।
ਤੁਸੀਂ ਅਕਸਰ ਸਿਆਸੀ ਭਵਿੱਖਬਾਣੀਆਂ ਕਰਦੇ ਹੋ, ਅਜਿਹੇ ਜਦੋਂ Bhagwant Mann 13-0 ਦਾ ਦਾਅਵਾ ਕਰ ਰਹੇ, ਤੁਹਾਡੀ ਕੀ ਭਵਿੱਖਬਾਣੀ ਹੈ?
ਇਹਦੀ ਤਾਂ ਲੱਗ ਜੂ ਭਾਈ, ਇਹਦੀ 0-13 ਤਾਂ ਹੋ ਜਾਣੀ। ਇਹ ਤੋਂ ਬਾਅਦ ਮੁੱਖ ਮੰਤਰੀ ਪੰਜਾਬ ਦਾ ਬਦਲਿਆ ਜਾਣਾ। ਔਰ ਮੈਨੂੰ ਜੋ ਲੱਗਦਾ ਜੇ ਬਚੂ ਤੇ ਇੱਕ ਸ਼ਰਤ ਤੇ ਬਚੂ, ਜੇ ਇਹ ਭਾਜਪਾ ਦਾ ਨੋਮੀਨੇਟਿਡ ਮੁੱਖ ਮੰਤਰੀ ਹੋਊ ਫੇਰ ਤਾਂ ਬਚ ਸਕਦਾ, ਨਹੀਂ ਤਾਂ ਅਗਲਾ ਮੁੱਖ ਮੰਤਰੀ ਪੰਜਾਬ ਦਾ ਜੇ ਆਮ ਆਦਮੀ ਪਾਰਟੀ ਚੋਂ ਹੀ ਬਣਿਆ, ਕਿਉਂਕਿ ਉਹਨਾਂ ਦੇ ਸੀਟਾਂ ਵੱਧ ਨੇ, ਤੇ ਉਹ ਕੁਲਤਾਰ ਸਿੰਘ ਸੰਧਵਾਂ ਹੋਊਗਾ, ਮੇਰਾ ਇਹ ਮੰਨਣਾ।
ਤੁਸੀਂ ਇਹ ਇੱਕ ਚਰਚਾ 'ਚ ਕਿੰਨਾ ਕੁ ਜ਼ੋਰ ਹੈ, ਕਿੰਨਾ ਕੁ ਦਮ ਹੈ ਜਿਹੜੀ ਕਿ ਤੁਸੀਂ ਖਡੂਰ ਸਾਹਿਬ ਤੋਂ akali dal ਦੇ ਉਮੀਦਵਾਰ ਹੋ ਸਕਦੇ ਹੋ ਲੋਕ ਸਭਾ ਚੋਣਾਂ ਲਈ?
ਇਹ ਚਰਚਾ ਮੇਰੇ ਵੀਰੋ ਤੁਹਾਡੀ ਆ, ਦਾਸ ਨੂੰ ਤਾਂ ਨਾ ਕਿਸੇ ਨੇ ਪੁੱਛਿਆ ਨਾ ਕਿਸੇ ਨੇ ਦੱਸਿਆ, ਮਗਰ ਤੁਹਾਡਾ ਮੈਂ ਧੰਨਵਾਦੀ ਹਾਂ ਕਿ ਤੁਸੀਂ ਗਰੀਬ ਨੂੰ ਚਰਚਾ 'ਚ ਰੱਖਦੇ ਹੋ। ਮੈਂ ਲੜਾਂ ਨਾ ਲੜਾਂ, ਤੁਹਾਡੇ ਦਿਲਾਂ 'ਚ ਚਰਚਾ 'ਚ ਰਵਾਂ, ਲੋਕਾਂ ਦੇ ਦਿਮਾਗ 'ਚ ਚਰਚਾ 'ਚ ਰਵਾਂ, ਮੈਂ ਤੁਹਾਡਾ ਸਦਾ ਧੰਨਵਾਦੀ ਹਾਂ।